ਸਾਡੇ ਛੇ ਅੱਡੇ ਹੁੰਦੇ ਸੀ ਘਰ ਦੇ, ਅੰਮ੍ਰਿਤਸਰੋਂ ਬੜੇ ਆਉਂਦੇ ਸੀ। ਅਸੀਂ ਸਿਲਮੇ ਦੇ ਮਗਰ ਅੱਡਾ ਲਾਉਂਦਾ ਸੀ, ਸਿਲਮੇ ਦੇ ਮਗਰ ਅੰਬਰ ਬੈਠੀ ਲੱਗੇ ਸਾਡੇ ਸਾਰੇ ਟੋਟਲ ਹੀ ਆ, ਕੱਖ ਨਹੀਂ ਬਣਿਆ ਉਦੋਂ ਜਦੋਂ ਅਸੀਂ ਲਾਉਂਦੇ ਆ।
ਹੁਣ ਕਿੰਨੇ ਰਹਿ ਗਏ?
ਹੁਣ ਕੋਈ ਨਹੀਂ। ਹੁਣ ਉਹ ਚਾਈਨਾ ਡੋਰ ਨੇ ਜਿਹੜੀ ਹੈ ਨਾ, ਪਲਾਸਟਿਕ ਡੋਰ ਨੇ ਕੰਮ ਜਿਹੜਾ ਵਾ ਬੰਦ ਕਰ ਛੱਡਿਆ।
ਕਿੰਨੇ ਜੀ ਪਰਿਵਾਰਾਂ ਦੇ ਕਿੰਨੇ ਕੁ ਲੋਕ ਵਿਹਲੇ ਹੋ ਗਏ ਇਹ ਡੋਰ ਲਾਉਣ ਤੋਂ ਵਾਂਝੇ?
ਹੁਣ ਕਾਰੀਗਰ ਕੋਈ ਵੀ ਨਹੀਂ ਹੈਗਾ ਮੇਰੇ ਕੋਲ।
ਹਾਂ।
ਹੁਣ ਕਾਰੀਗਰ ਤਿੰਨ ਸੌ ਦਾ ਕੰਮ ਕਰਦਾ, ਹਜ਼ਾਰ ਰੁਪਏ ਦਿਹਾੜੀ ਮੰਗਦਾ ਹੈ। ਕਿਉਂ ਜੀ? ਉਹ ਅੱਜ ਮੈਂ ਕੱਲ ਹੀ ਪਰਸੋਂ ਜਵਾਬ ਦਿੱਤਾ।
ਜੇ ਦੇਖਿਆ ਜਾਵੇ ਤੇ ਉਹ ਡੋਰ ਤੇ ਇਹ ਡੋਰ 'ਚ ਫਰਕ ਕਿੰਨਾ ਕੁ ਵਾ?
ਇਹ ਡੋਰ ਬਹੁਤ ਵਧੀਆ ਭਾਜੀ।
ਹਾਂ।
ਇਹ ਤਾਂ ਗਏ ਡੋਰ ਹੈ, ਇਹ 'ਚ ਨੁਕਸਾਨ ਕੋਈ ਨਹੀਂ। ਉਹ 'ਚ ਬੂਰਾ ਪੈਂਦਾ ਤਾਂਬੇ ਦਾ, ਉਹ 'ਚ ਕਰੰਟ ਆਉਂਦਾ। ਬਾਕੀ ਲੋਕਾਂ ਦੇ ਦਿਮਾਗ ਦੇ ਵਿੱਚ ਬਹਿ ਗਿਆ ਵਾ ਵਾ ਕਿ ਇਹਨੇ ਉਹਨੂੰ ਵੱਢਣਾ ਵਾ, ਇਹਨੇ ਵੱਢਣਾ ਇਹਨੂੰ, ਇਹਨੂੰ ਸ਼ੀਸ਼ਾ ਮਾਝਾ ਲੱਗਾ ਵਾ।
ਹਾਂ। ਹਾਂ।
ਬਾਕੀ ਚਲੋ ਕੋਈ ਗੱਲ ਨਹੀਂ।
ਜਦੋਂ ਤੁਹਾਡੇ ਕੋਲ ਛੇ ਅੱਡੇ ਹੁੰਦੇ ਸੀ ਤੇ ਕਿੰਨਾ ਸਮਾਂ ਲੱਗਦਾ ਹੁੰਦਾ?
ਬਹੁਤ ਜ਼ਿਆਦਾ ਜੀ, ਉਹਦੇ ਤੀਹਾਂ ਪੈਂਤੀਆਂ ਰੀਲ ਹੁੰਦੀ ਸੀ।
ਹਾਂ।
ਹੁਣ ਆਵਲੇ ਸਾਢੇ ਤਿੰਨ ਸੌ ਰੀਲ ਆ, ਬਾਰਾਂ ਤੌਰ ਆ।
ਇਹ ਸਿਰਫ ਚਾਈਨਾ ਦੀ ਡੋਰ ਕਰਕੇ ਖਤਮ ਹੋ ਗਿਆ ਸਾਰਾ ਕੁਝ?
ਹਾਂਜੀ ਹਾਂਜੀ।
ਉਦੋਂ ਪਿੰਨੇ ਵੀ ਲੋਕੀ ਆਪ ਆਪਣੇ ਮਤਲਬ ਦੇ ਬਣਾਉਂਦੇ ਸੀ।
ਅਸੀਂ ਢੋਲਕੀਆਂ, ਨਾਰੀਆਂ, ਗੰਜੀਆਂ ਬਣਾ ਰਹੇ ਆ। ਹੁਣ ਇਹ ਲੱਗਾ ਢੋਲਕੀ ਗੰਜੀ ਬਣਾਉਣਾ। ਬਾਕੀ ਆ ਬਸ।
ਰਾਹੁਲ ਅਗਰਵਾਲ ਜੀ।
ਰਾਹੁਲ, ਕਿੱਦਾਂ ਦੇਖਦੇ ਹੋ ਅੱਜ ਤੋਂ ਕੁਝ ਸਾਲ ਪਹਿਲਾਂ ਦੀ ਲੋਹੜੀ ਦੇ ਤਿਉਹਾਰ ਨੂੰ ਤੇ ਅੱਜ ਦੇ ਨੂੰ?
ਇਹ ਜ਼ਮੀਨ ਅਸਮਾਨ ਦਾ ਫਰਕ ਹੈ। ਆਪਾਂ ਆਪਣਾ ਬਚਪਨ ਚ ਚੱਲ ਜਾਈਏ ਪਿੱਛੇ ਤੇ ਉਦੋਂ ਵੇਖੀਦਾ ਛੋਟੇ ਹੁੰਦੇ ਪਹਿਲੇ ਧਾਗਾ ਖਰੀਦਣਾ, ਫਿਰ ਕਾਰੀਗਰ ਲੱਭਣੇ, ਕਾਰੀਗਰਾਂ ਕੋਲ ਡੋਰ ਲਵਾਉਣੀ, ਤਿੰਨ ਤਿੰਨ ਚਾਰ ਚਾਰ ਦਿਨ ਐਸੇ ਚੀਜ਼ ਤੇ ਕੱਢਣੇ। ਹੁਣ ਤੇ ਚਾਈਨਾ ਡੋਰ ਨੇ ਜਿਹੜਾ ਹੈਗਾ ਇਹਦਾ ਚਾਅ ਹੀ ਖਤਮ ਕਰਤਾ ਹੈਗਾ ਸਾਰਾ।
ਕਿੱਦਾਂ ਫਿਰ ਸੈਲੀਬ੍ਰੇਟ ਕਰਦੇ ਹੋ ਲੋਹੜੀ ਨੂੰ?
ਆਰਾਮ ਨਾਲ ਬਹਿ ਕੇ ਸੈਲੀਬ੍ਰੇਟ ਕਰੀਦੀ ਹੈ, ਨਾ ਚਾਈਨਾ ਡੋਰ ਵਰਤੀਦੀ ਹੈ, ਨਾ ਕਿਸੇ ਨੂੰ ਕਹੀਦਾ ਨਾ ਵਰਤੋ।
ਅੱਜ ਦੀ ਜਨਰੇਸ਼ਨ ਨੂੰ ਦੇਖਿਆ ਜਾਵੇ ਤਾਂ ਉਹਦੇ ਚ ਕਰੇਜ਼ ਵਾ ਚਾਈਨਾ ਡੋਰ ਨੂੰ ਲੈ ਕੇ, ਪਰ ਜੇ ਦੇਖਿਆ ਜਾਵੇ ਤਾਂ ਕੀ ਉਹ ਠੀਕ ਹੈ?
ਨਹੀਂ ਭਾਈ, ਇਹ ਮੇਰੇ ਹਿਸਾਬ ਨਾਲ ਤੇ ਬਹੁਤ ਹਾਨੀਕਾਰਕ ਹੈ ਜੀ, ਬੱਚਿਆਂ ਵਾਸਤੇ ਵੀ, ਪੰਛੀਆਂ ਵਾਸਤੇ ਵੀ, ਰਾਹਗੀਰ ਵਾਸਤੇ ਵੀ। ਜਿਹੜਾ ਕੋਈ ਮੋਟਰਸਾਈਕਲ ਸਕੂਟਰ ਤੇ ਵਿਚਾਰਾ ਜਾਂਦਾ, ਮੈਂ ਰੋਜ਼ ਹੀ ਕੇਸ ਆ ਰਹੇ ਨੇ ਕਿ ਕਿਸੇ ਦਾ ਮੂੰਹ ਵੱਢਿਆ ਗਿਆ, ਕਿਸੇ ਦੇ ਕਿਤੇ ਲੱਗ ਗਈ, ਕਿਸੇ ਦੇ ਕੁਝ ਹੋ ਗਿਆ ਜੀ।
ਬੰਦ ਹੋਣੀ ਚਾਹੀਦੀ?
ਜ਼ਰੂਰ ਬੰਦ ਹੋਣੀ ਚਾਹੀਦੀ।
ਕੀ ਕਾਰਨ, ਕਿਉਂ ਨਹੀਂ ਬੰਦ ਹੋਣੀ?
ਦੇਖੋ ਜੀ, ਸਾਰੀ ਗੱਲ ਪ੍ਰਸ਼ਾਸਨ ਜਿਹੜਾ ਹੈਗਾ, ਪ੍ਰਸ਼ਾਸਨ ਦੇ ਉੱਪਰ ਆਂਦੀ ਹੈ। ਪ੍ਰਸ਼ਾਸਨ ਵੱਡੇ ਜਿਹੜੇ ਮਾਫੀਆ ਨੇ ਇਹਦੇ ਵਿੱਚ, ਉਹਨਾਂ ਦੇ ਨੱਥ ਪਾਏਗਾ ਤੇ ਆਪੇ ਬੰਦ ਹੋ ਜਾਏਗੀ।
ਕੀ ਨਾਮ ਹੈ ਜੀ?
ਮੇਰਾ ਨਾਮ ਹਨੀ ਮਿੱਤਲ ਹੈ ਜੀ।
ਹਣੀ ਜੀ, ਕੀ ਪੋਜੀਸ਼ਨ ਵਾ? ਕਦੀ ਅੰਮ੍ਰਿਤਸਰ ਤੇ ਬਟਾਲੇ ਦੇ ਵਿੱਚ ਮਸ਼ਹੂਰ ਸੀ ਪਤੰਗਬਾਜ਼ੀ ਕਰਨਾ ਲੋਹੜੀ ਦੇ ਦਿਨਾਂ 'ਚ, ਅੱਜ ਦੇਖਦੇ ਪਏ ਨਾ ਉਹ ਰੌਣਕ ਬਚੀ, ਨਾ ਉਹ ਅ, ਲੋਕ ਗੁੱਡੀ ਚੜਾ ਰਹੇ ਆ, ਕੀ ਕਾਰਨ?
ਇਹਦਾ ਜੀ ਦੇਖਿਆ ਜੇ ਤੇ ਸਭ ਤੋਂ ਵੱਡਾ ਕਾਰਨ ਹੈ ਕਿ ਜਿਹੜੀ ਇਹ ਚਾਈਨਾ ਦੀ ਜ- ਬੰਦਾ ਮਾਰੂ ਡੋਰ ਜਿਹੜੀ ਆ, ਉਹਨੇ ਇਸ ਤਿਉਹਾਰ ਦਾ ਅੰਤ ਕਰਤਾ ਵਾ। ਜਦ ਕਿ ਇਹ ਤਿਉਹਾਰ ਲਗਭਗ ਤਿੰਨ ਤਿੰਨ ਚਾਰ ਚਾਰ ਮਹੀਨੇ ਪਹਿਲਾਂ ਮਨਾਉਣਾ ਜਿਹੜਾ ਸ਼ੁਰੂ ਹੋ ਜਾਂਦਾ ਸੀ। ਇਹ ਬਟਾਲੇ ਸ਼ਹਿਰ ਦੀ ਤੇ ਅੰਮ੍ਰਿਤਸਰ ਸ਼ਹਿਰ ਦੀ ਸ਼ਾਨ ਸੀ। ਲੋਕਾਂ ਨੇ ਡੋਰ ਲਵਾਉਣ ਜਾਣੀ, ਤਿੰਨ ਤਿੰਨ ਦਿਨ ਲੋਕਾਂ ਨੂੰ ਡੋਰ ਲਵਾਉਣ ਲੱਗਿਆਂ ਲੱਗ ਜਾਂਦੇ ਸੀ। ਪਰ ਅੱਜ ਸਮਾਂ ਉਹ ਆ ਗਿਆ ਹੈ ਕਿ ਲੋਕ ਬਿਲਕੁਲ ਹੀ ਇਸ ਤਿਉਹਾਰ ਤੋਂ ਪਿੱਛੇ ਹਟੀ ਜਾ ਰਹੇ ਨੇ।
ਜੇ ਆਪਣੇ ਬਚਪਨ ਨੂੰ ਯਾਦ ਕਰੋ ਤੇ ਉਸ ਤਿਉਹਾਰ 'ਚ ਤੇ ਅੱਜ ਦੇ ਤਿਉਹਾਰ 'ਚ ਕਿੰਨਾ ਕੁ ਫਰਕ ਹੈ?
ਜ਼ਮੀਨ ਅਸਮਾਨ ਦਾ ਫਰਕ ਹੈ ਜੀ। ਅੱਜ ਦੀ ਪੀੜ੍ਹੀ ਉਹ ਤਿਉਹਾਰ ਨੂੰ ਮਹਿਸੂਸ ਹੀ ਨਹੀਂ ਕਰ ਸਕਦੀ ਜੋ ਅਸੀਂ ਵੇਖਿਆ। ਕੋਠਿਆਂ ਦੇ ਸਪੀਕਰ ਹਫ਼ਤਾ ਪਹਿਲਾਂ ਲੱਗ ਜਾਣੇ, ਡੋਰਾਂ ਲੋਕਾਂ ਨੇ ਲਵਾਉਣੀਆਂ, ਇੱਕ ਦੂਜੇ ਨਾਲ ਕੰਪੀਟੀਸ਼ਨ ਹੋਣੇ ਗੁੱਡੀਆਂ ਦੇ, ਮੇਲੇ ਮੇਲੇ ਵਾਲਾ ਹਿਸਾਬ ਸੀ ਜੀ।
ਤੁਹਾਡੇ ਬਜ਼ੁਰਗਾਂ ਦਾ ਕਹਿੰਦੇ ਬਹੁਤ ਨਾਂ ਸੀ।
ਹਾਂਜੀ, ਮੇਰੇ ਨਾ ਪੜਦਾਦਾ ਜੀ ਲਾਲਾ ਸੀਤਾਰਾਮ ਜੀ ਲਾਹੌਰ ਤੋਂ ਜਿਹੜੀ ਹੈ ਗੁੱਡੀ ਚੜ੍ਹਾਉਣ ਇੱਥੇ ਗੋਲਬਾਗ ਆਉਂਦੇ ਸੀ ਤੇ ਉਹ ਗੁੱਡੀ ਦਾ ਬਹੁਤ ਕਰੇਜ਼ ਸੀ। ਸਾਡੇ ਪੁਰਾਣੇ ਬਜ਼ੁਰਗ ਵੀ ਸਾਨੂੰ ਦੱਸਦੇ ਆ, ਮੁਹੱਲੇ ਵਾਲੇ ਵੀ ਸਾਨੂੰ ਦੱਸਦੇ ਆ ਵੀ ਬਹੁਤ ਵਧੀਆ ਗੁੱਡੀ ਦਾ ਜਿਹੜਾ ਵਾ ਉਹ ਚੜ੍ਹਾਉਂਦੇ ਸੀ। ਪਰ ਅੱਜ ਦੀ ਡੇਟ ਦੇ ਵਿੱਚ ਉਹ ਸਾਰਾ ਹੀ ਕਰੇਜ਼ ਜਿਹੜਾ ਵਾ ਖਤਮ ਹੋ ਗਿਆ। ਆਪਣੀ ਸਾਡੇ ਘਰ ਅਸੀਂ ਆਪਣੀ ਗੁੱਡੀ ਜਿਹੜੀ ਆਪਣੀ ਤਿਆਰ ਕਰਾਉਂਦੇ ਸੀ, ਪਾਪਾ ਜੀ ਆਪਣੀ ਡੋਰ ਆਪ ਤਿਆਰ ਕਰਦੇ ਸੀ, ਪਰ ਉਹ ਹੁਣ ਅੱਜ ਉਹ ਰਿਵਾਜ ਜਿਹੜਾ ਵਾ ਕਿਤੇ ਵੀ ਨਜ਼ਰ ਨਹੀਂ ਆ ਰਿਹਾ।
ਕੀ ਲੱਗਦਾ ਹੈ ਚਾਈਨਾ ਡੋਰ ਜਿਹੜੀ ਇਨਸਾਨ ਮਾਰੂ ਵੀ ਆ, ਜਾਨਵਰ ਮਾਰੂ ਵੀ ਆ, ਪਰ ਇਹ ਕੀ ਕਾਰਨ ਆ ਕਿ ਨਾ ਇਹ ਖਤਮ ਹੋਈ ਨਾ ਇਹ ਬੰਦ ਹੋਈ?
ਦੇਖੋ ਜੀ, ਇਹ ਸਰਕਾਰ ਹੀ ਕਿਸੇ ਚੀਜ਼ ਨੂੰ ਨੱਥ ਪਾ ਸਕਦੀ ਆ। ਸਰਕਾਰ ਜਿਹੜੀ ਹੈ ਬੇਬਸ ਨਜ਼ਰ ਆ ਰਹੀ ਹੈ ਇਹਦੇ ਅੱਗੇ। ਹਰ ਸਾਲ ਸੈਮੀਨਾਰ ਲੱਗਦੇ ਆ। ਤੁਸੀਂ ਇਹ ਦਿਨਾਂ 'ਚ ਵੇਖੋਗੇ ਵੀ ਸਕੂਲਾਂ ਵੱਲੋਂ ਜਿਹੜੀਆਂ ਧਾਰਮਿਕ ਸੰਗਠਨ ਨੇ ਉਹ ਮਤਲਬ ਰੈਲੀਆਂ ਕੱਢਣਗੇ ਵੀ ਚਾਈਨਾ ਦੇ ਡੋਰ ਦਾ ਬਹਿਸ਼ਕਾਰ ਕਰੀਏ, ਤੇ ਚਾਈਨਾ ਦੇ ਡੋਰ ਦਾ ਬਹਿਸ਼ਕਾਰ ਦੀ ਰੈਲੀ ਤੋਂ ਬਾਅਦ ਹੀ ਸ਼ਾਮ ਨੂੰ ਜਿਹੜਾ ਵਾ ਅੱਠ ਸੌ ਰੁਪਏ ਕਿਲੋ ਵਾਲਾ ਗੱਟੂ ਜਿਹੜਾ ਵਾ ਡੇਢ ਪੰਦਰਾਂ ਸੌ ਰੁਪਏ ਕਿਲੋ ਹੋ ਜਾਂਦਾ ਵਾ ਤੇ ਵਿਕਣਾ ਬੰਦ ਨਹੀਂ ਹੋ ਰਿਹਾ, ਵਿਕ ਰਿਹਾ ਜੀ, ਧੜੱਲੇ ਨਾਲ ਵਿਕ ਰਿਹਾ ਜੀ।
ਹਾਂਜੀ, ਇਹਦੇ ਨਾਲ ਨਾਲ ਜਿਹੜੀ ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਜਿਹੜਾ ਸਾਡਾ ਸ਼ੌਕ ਪੂਰੇ ਨਹੀਂ ਨਹੀਂ ਹੋ ਸਕੇ, ਪਰ ਉੱਥੇ ਦੇਖਿਆ ਜਾਏ ਤੇ ਜਿਹੜੇ ਡੋਰਾਂ ਲਾਉਂਦੇ ਸੀ ਉਹਨਾਂ ਦਾ ਵੀ ਰੋਜ਼ਗਾਰ ਮਰਿਆ।
ਦੇਖੋ ਜੀ, ਰੋਜ਼ਗਾਰ ਉਹਨਾਂ ਦਾ ਵੀ ਖਤਮ ਹੋਇਆ ਵਾ। ਪਤੰਗਬਾਜ਼ੀ ਜਿਹੜੀ ਪਤੰਗ ਬਣਾਉਂਦੇ ਸੀ, ਗੁੱਡੀਆਂ ਬਣਾਉਂਦੇ ਸੀ, ਉਹਨਾਂ ਦਾ ਵੀ ਜਿਹੜਾ ਸਿਸਟਮ ਥੋੜਾ ਘਟਿਆ ਵਾ। ਇਹ ਹੁਣ ਦਿਨ ਵਰ ਦੇ ਦਿਨ ਦਾ ਤਿਉਹਾਰ ਰਹਿ ਗਿਆ, ਜਦ ਕਿ ਮੈਂ ਅੱਗੇ ਵੀ ਤੁਹਾਨੂੰ ਦੱਸਿਆ ਇਹ ਤਿੰਨ ਚਾਰ ਮਹੀਨੇ ਦਾ ਤਿਉਹਾਰ ਸੀ। ਇਹ ਤਿੰਨ ਚਾਰ ਮਹੀਨੇ ਪਹਿਲਾਂ ਸ਼ੁਰੂ ਹੋ ਗਏ ਤੇ ਮਹੀਨਾ ਡੇਢ ਮਹੀਨਾ ਬਾਅਦ ਤੱਕ, ਬਸੰਤ ਤੋਂ ਬਾਅਦ ਤੱਕ ਦਾ ਇਹ ਤਿਉਹਾਰ ਚੱਲਦਾ ਸੀ, ਜੋ ਕਿ ਅੱਜ ਦੀ ਡੇਟ 'ਚ ਖਤਮ ਹੋ ਗਿਆ।